Sherry Kalsi ਜਿਹੜੇ ਨੇ ਉਹ ਇੱਥੇ ਮੌਜੂਦ ਹੈ। Sherry Kalsi ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਅ, ਕਲਸੀ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਓਵਰਆਲ ਚੋਣ ਮੈਦਾਨ ਦੇ ਵਿੱਚ ਤੁਹਾਨੂੰ ਲਾਇਆ ਗਿਆ ਜਿਸ ਢੰਗ ਦੇ ਨਾਲ?
ਕਲਸੀ ਸਾਹਿਬ, ਕਿੱਦਾਂ ਦੇਖੀਏ, ਇੱਕ ਗੁਰਦਾਸਪੁਰ ਦੀ ਸੀਟ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਕਹਿ ਲਈਏ ਕਿ ਕਨਫਿਊਜ਼ਿੰਗ ਸੀਟ ਹੈ ਔਰ Sunny Deol ਉੱਥੇ ਲੜੇ ਸੀਗੇ, ਪਰ ਹੁਣ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਨੇ ਤੁਹਾਨੂੰ ਦਿੱਤੀ ਹੈ, ਲੋਕਾਂ ਦਾ ਭਰੋਸਾ ਕਿਤੇ ਨਾ ਕਿਤੇ ਜ਼ਰੂਰ ਉੱਠਿਆ।
ਅਹ ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਗੇ ਵੀ ਮੈਂ ਇੱਕੋ ਗੱਲ ਕਹਿਣਾ ਸਾਂ, ਲੋਕ ਹੁਣ ਸਮਝਦਾਰ ਹੋ ਗਏ ਨੇ ਸਾਡੇ। ਉਹ ਲੀਡਰਾਂ ਤੇ ਜਿਹੜੇ ਜ਼ਿਆਦਾ ਜਿਹੜੇ ਲੋਕਾਂ ਦੇ ਵਿੱਚ ਤੇ ਲੀਡਰਾਂ 'ਚ ਗੈਪ ਹੁੰਦਾ, ਉਹਦੇ ਤੇ ਹੁਣ ਵਿਸ਼ਵਾਸ ਨਹੀਂ ਰੱਖਦੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗੁਰਦਾਸਪੁਰ ਦੇ ਲੋਕਾਂ ਨੇ ਇੱਕ ਵਾਰੀ Sunny Deol ਨੂੰ ਵੀ ਬਣਾ ਕੇ ਦੇਖ ਲਿਆ। ਸੋ ਕਿਉਂਕਿ ਇਹ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਇਹ ਸੋਚਦੀਆਂ ਨੇ ਵੀ ਇਹਨਾਂ ਨੂੰ ਬਾਹਰੋਂ candidate ਦੇ ਦਈਏ ਤੇ ਇਹ ਉਹਨੂੰ ਛੇਤੀ ਵੋਟਾਂ ਪਾ ਦਿੰਦੇ ਨੇ। ਪਰ ਇਸ ਵਾਰ ਜਿਹੜਾ ਮਾਹੌਲ ਹੈ, ਇਸ ਵਾਰ ਜਿਹੜਾ ਸਮੀਕਰਨ ਹੈ, ਤੁਹਾਨੂੰ ਵੱਖਰੇ ਹੀ ਦੇਖਣ ਨੂੰ ਆਉਣਗੇ।
ਲੇਕਿਨ ਗੁਰ- ਗੁਰਦਾਸਪੁਰ ਬਾਰੇ ਕਿਹਾ ਜਾਂਦਾ ਕਿ ਸਟਾਰ ਫੇਸ ਨੂੰ ਉੱਥੋਂ ਦੀ ਜਨਤਾ ਜਿਹੜੀ ਆ ਜ਼ਿਆਦਾ ਤਰਜੀਹ ਦਿੰਦੀ ਹੈ। ਪਹਿਲਾਂ ਵਿਨੋਦ ਖੰਨਾ, ਉਸ ਤੋਂ ਬਾਅਦ Sunny Deol, ਹੁਣ ਤੁਹਾਡੀ ਵਾਰੀ ਹੈ ਕਿ
ਨਹੀਂ ਨਹੀਂ, ਮੈਂ ਦੇਖੋ, ਮੈਂ ਸੰਗਤ ਦੀ ਕਚਹਿਰੀ ਚ ਹਾਂ ਜੀ, ਜਿੱਥੇ ਮੇਰੀ ਡਿਊਟੀ ਲਾਉਣਗੇ, ਮੈਂ ਹਾਂ ਇਹ ਗੱਲ ਜ਼ਰੂਰ ਮੈਂ ਵਾਅਦੇ ਨਾਲ ਕਰਦਾ ਵੀ ਜੇ ਮੇਰੀ ਜ਼ਿੰਮੇਵਾਰੀ ਲਾਉਣਗੇ, ਮੈਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਬਾਖੂਬ ਦਿਖਾ ਦਿਖਾਊਂਗਾ ਕੰਮ ਕਰਕੇ, ਕਿਉਂਕਿ ਸਾਡੇ 'ਚ ਲੀਡਰਾਂ ਵਾਲੀ ਕੋਈ ਗੱਲਬਾਤ ਨਹੀਂ ਹੈ, ਕਿਉਂਕਿ ਇਹ ਮੈਂ ਦੇਖਿਆ ਸਟਾਰਾਂ ਵਾਲੀ ਕੋਈ ਗੱਲਬਾਤ ਨਹੀਂ ਹੈ। ਅਸੀਂ ਆਮ ਘਰਾਂ ਦੇ ਜਵਾਕ ਸਾਂ, ਸਾਨੂੰ ਇੰਨਾ ਮਾਣ ਸਤਿਕਾਰ ਪਾਰਟੀ ਨੇ ਦਿੱਤਾ, ਲੋਕਾਂ ਨੇ ਦਿੱਤਾ, ਬਸ ਉਸੇ ਸਤਿਕਾਰ ਨੂੰ ਅਸੀਂ ਵਧਾ ਕੇ ਰੱਖਦੇ ਹੋਏ ਜਿੱਥੇ ਵੀ ਸਾਡੀ ਮੇਰੇ ਗੁਰਦਾਸਪੁਰ ਲੋਕ ਸਭਾ ਦੇ ਲੋਕ ਮੇਰੀ ਡਿਊਟੀ ਲਾਉਣਗੇ, ਰਾਤ ਦਿਨ ਉਹਨਾਂ ਦੇ ਨਾਲ ਖੜਾਂਗੇ ਜੀ।
ਸ਼ੈਰੀ, ਪਹਿਲਾ ਰਿਐਕਸ਼ਨ ਕੀ ਸੀਗਾ? ਕਿਉਂਕਿ ਇਸ ਤੋਂ ਪਹਿਲਾਂ ਤੁਸੀਂ ਵਿਧਾਇਕ ਬਣੇ ਔਰ ਹੁਣ ਤੁਸੀਂ ਐਮਪੀ ਦੀ ਟਿਕਟ ਤੇ ਉੱਤੇ ਖੜੇ ਹੋਏ ਹੋ, ਸੀਟ ਦਾ ਅਨਾਉਂਸਮੈਂਟ ਤੁਹਾਡੇ ਲਈ ਹੋਈ ਹੈ, ਕੀ ਉਸ ਟਾਈਮ ਤੇ ਮਨ 'ਚ ਆਇਆ ਸੀਗਾ? ਕਿਉਂਕਿ ਸ਼ਾਇਦ ਇਹ ਉਮੀਦ ਕਿਸੇ ਨੇ ਨਹੀਂ ਕੀਤੀ ਸੀਗੀ ਕਿ ਇੱਕ ਵਿਧਾਇਕ ਵੀ ਉੱਥੋਂ ਜਿਹੜਾ ਐਮਪੀ ਦੀ ਕੁਰਸੀ ਲੜ ਸਕਦਾ, ਕਿਉਂਕਿ ਅਕਸਰ ਗੁਰਦਾਸਪੁਰ, ਜਿੱਦਾਂ ਵੀ ਮੇਰੇ ਅਹ, ਮੇਰੇ ਸਹਿਯੋਗੀ ਨੇ ਕਿਹਾ, ਕਹਿੰਦੇ ਕਿ ਸਟਾਰ ਫੇਸਿਸ ਉੱਥੋਂ ਲੜਦੇ ਰਹੇ।
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੀ ਪਾਰਟੀ ਹੈ, ਇੱਥੇ ਕੰਮ ਕਰਨ ਵਾਲੇ ਦੀ ਕਦਰ, ਜਿਹੜਾ ਬੰਦਾ ਕੰਮ ਕਰੇਗਾ। ਹੁਣ ਮੈਂ ਵੇਖਿਆ ਕਈਆਂ ਪਾਰਟੀਆਂ ਦੇ ਵਿੱਚ ਸਿਫਾਰਸ਼ਾਂ ਚੱਲਦੀਆਂ ਨੇ, ਪੈਸੇ ਚੱਲਦੇ ਨੇ। ਸੋ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਇੱਕੋ ਆਮ ਆਦਮੀ ਪਾਰਟੀ ਹੈ ਜਿਹਦੇ ਵਿੱਚ ਸਿਫਾਰਸ਼ ਦੀ ਕੋਈ ਲੋੜ ਨਹੀਂ, ਕੰਮ ਦਾ ਮੁੱਲ ਹੈ। ਸੋ ਮੈਂ ਮਿਹਨਤ ਕਰ ਰਿਹਾ, ਮੈਂ ਆਪਣੇ ਹਲਕੇ ਦੇ ਵਿੱਚ।
ਗੱਲ ਹੋਈ ਸੀ ਪਰ ਸਟਾਰ ਪਰ ਸਟਾਰ ਫੇਸ ਨੂੰ ਲੈ ਕੇ ਫਰੀਦਕੋਟ ਦਾ ਵੀ ਨਾਮ ਸਾਹਮਣੇ ਆਇਆ, ਕਿਉਂਕਿ ਤੁਹਾਡੇ ਹੀ ਕਰਮਜੀਤ ਅਨਮੋਲ ਨੇ ਅਹ, ਫਰੀਦਕੋਟ ਨੂੰ ਲੈ ਕੇ
ਤੁਹਾਡੀ ਟਿਕਟ ਨੂੰ ਲੈ ਕੇ ਗੱਲਬਾਤ ਹੋਈ ਸੀ ਕਿ ਕਿਸ ਢੰਗ ਦੇ ਨਾਲ ਤੁਹਾਨੂੰ ਟਿਕਟ ਦਿੱਤੀ ਜਾਏ?
ਇੱਕ
ਨਾਮ ਸਾਹਮਣੇ ਆ ਰਿਹਾ, ਉਹਨਾਂ ਦੇ ਸਾਹਮਣੇ ਹੰਸਰਾਜ ਹੰਸ ਖੜੇ ਕਰ ਦਿੱਤੇ ਗਏ।
ਨਹੀਂ, ਮੈਂ ਫਰੀਦਕੋਟ ਦੀ, ਮੈਂ ਗੁਰਦਾਸਪੁਰ ਦੀ ਜ਼ਰੂਰ ਗੱਲ ਕਰ ਰਿਹਾ, ਕਿਉਂਕਿ ਅਕਸਰ
ਨਹੀਂ ਨਹੀਂ, ਮੈਂ ਗੱਲ ਕਰ ਕਿ ਸਟਾਰ ਫੇਸਿਸ ਦੀ ਗੱਲ ਕਰ ਰਹੇ ਨਾ, ਪਰ ਸਟਾਰ ਫੇਸ ਤਾਂ ਕਰਮਜੀਤ ਅਨਮੋਲ ਵੀ ਨੇ, ਪੰਜਾਬੀ ਫਿਲਮਾਂ ਉਹਨਾਂ ਨੇ ਕੀਤੀਆਂ ਨੇ, ਪੰਜਾਬ ਦੇ ਲੋਕ ਉਹਨਾਂ ਨੂੰ ਬਤੌਰ ਫਿਲਮ ਅਦਾਕਾਰ ਜਾਣਦੇ ਨੇ।
ਗੁਰਦਾਸਪੁਰ ਕਿਆ ਤੁਹਾਡੇ ਨਾਲ ਗੱਲਬਾਤ ਹੋਈ ਸੀ?
ਬਿਲਕੁਲ ਜੀ ਠੀਕ ਹੈ, ਜੇ ਵਧੀਆ ਉਹ ਕੰਮ ਕਰ ਰਹੇ ਨੇ, ਪੰਜਾਬ ਦੇ ਨੇ, ਜੇ ਚੰਗੇ ਕੰਮ ਕਰਨਗੇ ਲੋਕ ਅਗਲੀ ਵਾਰੀ ਫੇਰ ਫਤਵਾ ਦੇ ਦੇਣਗੇ। ਸੋ ਕਹਿਣ ਦਾ ਭਾਵ, ਦੇਖੋ ਮੈਂ ਤੁਹਾਨੂੰ ਫਿਰ ਇੱਕ ਗੱਲ ਕਹਿਣ ਲੱਗਾ, ਸਾਡੀ ਪਾਰਟੀ 'ਚ ਕੰਮ ਦਾ ਮੁੱਲ ਹੈ, ਮੌਕਾ ਜ਼ਰੂਰ ਮਿਲਦਾ ਹੈ। ਸਾਡੀ ਇੱਕ ਕਹਿ ਸਕਦੇ ਸੋਚ ਅਲੱਗ ਆ। ਅਸੀਂ ਚਾਹੁੰਦੇ ਹਾਂ ਲੋਕਾਂ ਲਈ ਵਧੀਆ ਸਕੂਲ, ਲੋਕਾਂ ਦੇ ਬੱਚਿਆਂ ਲਈ ਵਧੀਆ ਸਕੂਲ ਬਣਾਈਏ, ਮੁਹੱਲਾ ਕਲੀਨਿਕ ਬਣਾਈਏ, ਹਸਪਤਾਲਾਂ ਦੇ ਵਿੱਚ ਵਿਕਾਸ ਕਰੀਏ। ਸੋ ਕਹਿਣ ਦਾ ਭਾਵ ਜਿਸ ਤਰ੍ਹਾਂ ਲੋਕਾਂ ਦੇ ਟੈਕਸ ਦਾ ਪੈਸਾ ਉਹਨਾਂ ਦੀ ਜੇਬ ਦੇ ਵਿੱਚ ਫਿਰ ਵਾਪਸੀ ਜਿਸ ਤਰ੍ਹਾਂ ਕਿਸੇ ਨਾ ਕਿਸੇ ਤਰੀਕੇ, ਚਾਹੇ ਬਿਜਲੀ ਫ੍ਰੀ ਕਰਕੇ ਦੇ ਰੱਖੀਏ, ਕਿਉਂਕਿ ਸਾਡੀ ਸੋਚ ਆ, ਸਾਡੀ ਵਿਚਾਰਧਾਰਾ, ਜਿਹੜਾ ਬੰਦਾ ਸਾਡੀ ਵਿਚਾਰਧਾਰਾ ਨਾਲ ਰਲਣਾ ਚਾਹੁੰਦਾ ਆਏ, ਜੀ ਆਇਆਂ ਨੂੰ, ਸਤਿਕਾਰ ਕਰਦੇ ਆ ਉਹਦਾ ਜੀ। ਠੀਕ ਹੈ।
ਪਰ ਜਿਸ ਤਰੀਕੇ ਦੇ ਨਾਲ ਆਉਣ ਦਾ ਸਮਾਂ ਹੋ ਰਿਹਾ, ਕੋਈ ਗੱਲਬਾਤ ਹੋਈ ਸੀ ਤੁਹਾਡੀ?
ਗੱਲਬਾਤ ਹੋਈ ਸੀ ਤੁਹਾਡੀ ਟਿਕਟ ਨੂੰ ਲੈ ਕੇ ਕਿ ਤੁਹਾਨੂੰ ਟਿਕਟ ਦੇ ਰਹੇ ਹਾਂ, ਤੁਹਾਨੂੰ ਚੋਣ ਮੈਦਾਨ ਦੇ ਵਿੱਚ ਲਾ ਰਹੇ ਹਾਂ? ਕਿਆ ਕੋਈ ਗੱਲਬਾਤ ਹੋਈ ਸੀ ਪਾਰਟੀ ਦੇ ਨਾਲ ਪਹਿਲਾਂ ਕਿ ਹਾਂ ਮੈਨੂੰ ਟਿਕਟ ਦੇ ਰਹੇ ਹੋ, ਜਾਂ ਉਹਨਾਂ ਨੇ ਕਿਹਾ ਵੀ ਹਾਂ ਤੁਹਾਡੀ ਜ਼ਿੰਮੇਵਾਰੀ ਲਾ ਰਹੇ ਹਾਂ?
ਨਹੀਂ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਨੂੰ ਇੱਕ ਦਿਨ ਪਹਿਲਾਂ ਸੀਐਮ ਸਾਹਿਬ ਦਾ ਫੋਨ ਆਉਂਦਾ ਹੈ, ਸੰਦੀਪ ਪਾਠਕ ਜੀ ਦਾ ਫੋਨ ਆਉਂਦਾ ਹੈ ਔਰ ਮੈਨੂੰ ਕਹਿੰਦੇ ਆ ਵੀ ਤਿਆਰੀ ਕਰ ਕਾਕਾ, ਡਿਊਟੀ ਤੇਰੀ ਲਾਉਣ ਲੱਗੇ ਆ ਜੀ। ਮੈਂ ਕਿਹਾ ਜੀ ਸੱਤ ਬਚਨ ਜੀ। ਸੋ ਕਹਿਣ ਦਾ ਭਾਵ
ਤਿਆਰੀ ਤਿਆਰੀ ਹੈਗੀ ਸੀ ਜਾਂ ਇੱਕ ਦਿਨ ਦੇ ਵਿੱਚ ਤਿਆਰੀ ਕਰਨਾ ਮੁਸ਼ਕਿਲ ਹੋ ਪਾਇਆ?
ਨਹੀਂ ਨਹੀਂ, ਦੇਖੋ ਜੀ, ਮੈਂ ਤੁਹਾਨੂੰ ਇੱਕੋ ਗੱਲ ਦੱਸਦਾ, ਤੁਸੀਂ ਚੰਗੇ ਕੰਮ ਕਰੋਗੇ ਨਾ, ਲੋਕ ਤੁਹਾਨੂੰ ਆਪੇ ਪਿਆਰ ਕਰਨਗੇ। ਠੀਕ ਹੈ ਜੀ। ਤੁਹਾਨੂੰ ਚੰਗੀ ਤੁਹਾਡੀ ਪ੍ਰਸ਼ੰਸਾ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਐਡਵਰਟਾਈਜ਼ਮੈਂਟ ਦੀ। ਆਪਾਂ ਸਾਫ਼ ਨੀਅਤ ਨਾਲ ਕੰਮ ਕਰ ਰਹੇ ਹਾਂ ਜੀ ਆਪਣਾ, ਔਰ ਲੋਕਾਂ ਨੇ ਜੇ ਜਤਾ ਕੇ ਭੇਜਿਆ ਸੀ ਔਰ ਉਹ ਜ਼ਿੰਮੇਵਾਰੀ ਤੇ ਖਰੇ ਉਤਰ ਰਹੇ ਹਾਂ ਜੀ। ਲੋਕ ਕੁਝ ਨਹੀਂ ਮੰਗਦੇ, ਉਹ ਕਹਿੰਦੇ ਸਾਡੇ ਸਾਡੇ ਏਰੀਏ ਦਾ ਵਿਕਾਸ ਹੋਣਾ ਚਾਹੀਦਾ ਤੇ ਸਾਡਾ ਜਿਹੜਾ ਲੀਡਰ ਹੋਵੇ ਸਾਡੇ ਸੁੱਖ ਦੁੱਖ ਦੇ ਵਿੱਚ ਹਾਜ਼ਰ ਹੋਵੇ।
ਨਹੀਂ, ਹੁਣ
ਬਸ
ਗੁਰਦਾਸਪੁਰ ਇਲਾਕੇ ਦੀ ਗੱਲ ਕਰੀਏ, ਲੱਗਦਾ ਵਿਕਾਸ ਉਸ ਹਿਸਾਬ ਨਾਲ ਹੋ ਪਾਇਆ?
ਹੁਣ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕ ਕੀ ਕਹਿੰਦੇ ਨੇ?
ਕਿਉਂਕਿ Sunny Deol ਦੇ ਉੱਤੇ ਜਿੱਦਾਂ ਐਕਸੈਸ ਪਹਿਲੇ ਲਗਾਤਾਰ ਜ਼ਿਕਰ ਕਰ ਰਹੇ ਹਾਂ।
ਸਰ, ਮੈਂ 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 ਮੈਂ
ਬੇਸਿਕਲੀ ਲੋਕਾਂ ਦਾ ਕੀ ਕਹਿਣਾ ਹੈ, ਲੋਕਾਂ ਦਾ ਕੀ ਕਹਿਣਾ ਉਸ ਹਲਕੇ ਦੇ? ਕਿਆ ਲੋਕ ਜਿਹੜੇ ਨੇ ਉਹ ਸਟਾਰਡਮ ਤੋਂ ਹੁਣ ਅੱਕ ਚੁੱਕੇ ਨੇ, ਉਹਨਾਂ ਨੂੰ ਹੁਣ ਇੱਕ ਆਮ ਚਿਹਰਾ ਚਾਹੀਦਾ ਜਿਹੜਾ ਉਹਨਾਂ ਦੇ ਕੰਮ ਕਰਾ ਸਕੇ?
ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਬਟਾਲੇ ਵਾਲਿਆਂ ਨੂੰ ਕਿਹਾ ਸੀ ਇੱਕ ਵਾਰੀ ਮੌਕਾ ਦਿਓ, ਬਦਲਾਅ ਕਰੋ। ਤੁਸੀਂ ਆਪ ਜਾ ਕੇ ਕਿਤੇ ਲੰਘਦੇ ਆਉਂਦੇ ਆ, ਕਿਤੇ ਬਟਾਲੇ ਜਾ ਕੇ ਵੇਖਿਓ ਜਿਹੜਾ ਕੰਮ ਚੱਲ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਕੰਮ ਮੁਕਾਤੇ ਆ ਸਾਰੇ, ਕੰਮ ਹਲੇ ਸ਼ੁਰੂਆਤ ਹੋਈ ਆ। ਸੋ ਲੋਕ ਕੰਮ ਵਾਲੇ ਬੰਦਿਆਂ ਨੂੰ ਤਰਜੀਹ ਦੇਣਗੇ। ਗੁਰਦਾਸਪੁਰ ਐਸਾ ਹੈ, ਇਹ ਆਏਗੇ ਦਾ ਸਤਿਕਾਰ ਵੀ ਬਹੁਤ ਕਰਦੇ ਨੇ, ਜੇ ਕੋਈ ਬਾਹਰੋਂ ਚੱਲ ਕੇ ਆਉਂਦਾ ਤਾਂ ਸਤਿਕਾਰ ਵੀ ਬੜਾ ਕਰਦੇ ਨੇ, ਪਰ ਜਦੋਂ ਫਿਰ ਉਹ ਖਰਾ ਨਾ ਨਾ ਉਤਰੇ ਫਿਰ ਉਹਨੂੰ ਵੜਨ ਵੀ ਨਹੀਂ ਦਿੰਦੇ। ਸੋ ਕਹਿਣ
ਚੁਣੌਤੀ ਲਈ ਤਿਆਰ ਹੋ? ਯਾਨੀ ਚੁਣੌਤੀ ਲਈ ਤਿਆਰ ਹੋ, ਵਿਰੋਧੀਆਂ ਦੀ ਚੁਣੌਤੀ ਲਈ ਤਿਆਰ ਹੋ?
ਮੇਰੀ ਮੇਰੀ ਜਿਹੜੀ ਇਲੈਕਸ਼ਨ ਹੈ ਲੋਕ ਲੜ ਰਹੇ ਨੇ ਜੀ, ਮੈਂ ਨਹੀਂ ਲੜ ਰਿਹਾ। ਮੈਂ ਸਲੂਟ ਕਰਦਾ ਆਪਣੇ ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਦਾ। ਮੈਂ ਨਿਮਾਣਾ, ਮੇਰੀ ਇੱਥੋਂ ਤੱਕ ਪਹੁੰਚਣ ਦੀ ਔਕਾਤ ਨਹੀਂ ਸੀ, ਇਹਨਾਂ ਦੇ ਪਿਆਰ ਨੇ ਇੱਥੋਂ ਤੱਕ ਪਹੁੰਚਾਤਾ। Thank you.
ਦੇਖੋ, ਵੱਡੀ ਗੱਲ ਆਖੀ ਹੈ ਕਿ ਮੈਂ ਨਿਮਾਣਾ, ਮੇਰੀ ਇੱਥੋਂ ਤੱਕ ਪਹੁੰਚਣ ਦੀ ਔਕਾਤ ਨਹੀਂ ਸੀ, ਲੇਕਿਨ ਲੋਕਾਂ ਨੇ ਇੱਥੋਂ ਤੱਕ ਪਹੁੰਚਾਇਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।